ਮੈਂ ਪਵਨ ਕੁਮਾਰ ਉਰਫ ਰਿਸ਼ੂ, ਪ੍ਰਧਾਨ ਵਪਾਰ ਮੰਡਲ ਹੈ। ਮੇਰੇ ਨਾਲ ਸੂਰਜ ਰੰਧਾਵਾ ਜੀ ਬੈਠੇ ਨੇ, ਇੱਕ ਪਾਸੇ ਮੇਰੇ ਨਾਲ ਦਵਿੰਦਰ ਬੱਗੀ ਜੀ ਬੈਠੇ ਨੇ। ਅੱਜ ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਦੱਸਣਾ ਚਾਹੁੰਦਾ, ਪਠਾਨਕੋਟ ਡਿਸਟ੍ਰਿਕਟ ਦੇ ਪੰਜ ਗਰੁੱਪ ਸੀ। ਪੰਜਾਂ ਗਰੁੱਪਾਂ ਵਿੱਚੋਂ ਚਾਰ ਗਰੁੱਪ ਉਸ ਪਰਮਾਤਮਾ ਦੀ ਕਿਰਪਾ ਨਾਲ ਚਾਰ ਗਰੁੱਪ ਸਾਡੇ ਕੋਲ ਆਏ ਨੇ। ਇੱਕ ਗਰੁੱਪ ਜਿਹੜਾ ਉਹ ਸਾਡੀ ਦੂਸਰੀ ਜਿਹੜੀ ਟੀਮ ਹੈ, ਅਮਨ ਹੋਰੀ, ਜੋ ਵੀ ਉਹਨਾਂ ਦੇ ਨਾਲ ਸਾਥੀ ਨੇ, ਉਹ ਉਹਨਾਂ ਕੋਲ ਚਲੀ ਗਈ ਹੈ। ਅਸੀਂ ਉਸ ਮਾਲਕ ਅੱਗੇ ਇਹੀ ਦੁਆ ਕਰਾਂਗੇ ਕਿ ਮਾਲਕਾ, ਜਿਹੜਾ ਤੂੰ ਸਾਨੂੰ ਕੰਮ ਬਖਸ਼ਿਆ ਈ, ਇਹਦੇ ਵਿੱਚ ਸਾਡੇ ਤੇ ਪੂਰੀ ਕਿਰਪਾ ਕਰੀਂ, ਤਾਂ ਕਿ ਅਸੀਂ ਅੱਗੇ ਜਿੰਨੇ ਕੁ ਸਾਲ ਲਾਏ ਹੈ, 3 ਕੁ ਸਾਲ ਸਾਡਾ ਬਹੁਤ ਜ਼ਿਆਦਾ ਨੁਕਸਾਨ ਹੋਇਆ। ਅਸੀਂ ਇਸ ਉਮੀਦ ਨਾਲ, ਮਾਲਕ ਦੀ ਕਿਰਪਾ ਨਾਲ, ਜਿੱਦਾਂ ਅਸੀਂ ਉਹਨਾਂ ਕੋਲੋਂ ਕੰਮ ਮੰਗਿਆ ਤੇ ਕੰਮ ਦੇ ਦਿੱਤਾ, ਸਾਡੇ ਤੇ ਵੀ ਕਿਰਪਾ ਕਰੀਂ ਤੇ ਉਹਨਾਂ ਤੇ ਵੀ ਕਿਰਪਾ ਕਰੀਂ ਜਿਹੜਾ ਦੂਸਰੇ ਗਰੁੱਪ ਵਾਲੇ ਆ। ਮੈਂ ਇੰਨੀ ਗੱਲ ਕਹਿੰਦਿਆਂ ਹੀ ਉਸ ਮਾਲਕ ਦਾ ਸ਼ੁਕਰਗੁਜ਼ਾਰ ਹਾਂ ਤੇ ਸ਼ੁਕਰਗੁਜ਼ਾਰ ਰਵਾਂਗਾ। ਮਾਲਕ ਇਹਨਾਂ ਸਾਰਿਆਂ ਤੇ ਕਿਰਪਾ ਬਣਾਈ ਰੱਖੇ। ਜੈ ਸ਼ੰਕਰ ਦੀ ਜੈ।
ਪਹਿਲਾਂ ਤਾਂ ਕਾਲੀਆ ਜੀ, ਤੁਹਾਡਾ ਬਹੁਤ ਧੰਨਵਾਦ। ਤੁਸੀਂ ਇੱਥੇ ਆਉਣ ਦੀ ਜਿਹੜੀ ਹੈ ਸਾਡੇ ਤੇ ਜਿਹੜਾ ਹੈ ਅਹਿਸਾਨ ਕੀਤਾ ਹੈ ਤੇ ਸਾਡੇ ਕੋਲੋਂ ਵਿਚਾਰ ਜਾਣਨ ਦੀ ਇੱਛਾ ਰੱਖੀ ਆ। ਮੈਂ ਇੱਕ ਦੱਸਣਾ ਚਾਹੁੰਦਾ ਕਿ ਜਿਹੜੀ ਈ ਟੈਂਡਰਿੰਗ ਹੋਈ ਹੈ, ਇਹ ਬਿਲਕੁਲ 100% ਜਿਹੜੀ ਹੈ ਅਥੈਂਟਿਕ ਹੈ ਤੇ ਪਾਰਦਰਸ਼ਤਾ ਨਾਲ ਹੋਈ ਹੈ। ਇਹਦੇ 'ਚ ਕਿਸੇ ਨੂੰ ਵੀ ਕੋਈ ਕਿਸੇ ਤਰ੍ਹਾਂ ਦਾ ਡਾਊਟ ਨਹੀਂ ਹੈਗਾ ਲਾਇਸੈਂਸੀ ਨੂੰ ਕਿ ਮੇਰੇ ਨਾਲ ਕੋਈ ਇਸ ਤਰ੍ਹਾਂ ਦੀ ਕੋਈ ਚੀਟਿੰਗ ਹੋਈ ਹੈ। ਤੇ ਸੈਕੰਡਲੀ ਤੁਸੀਂ ਪੁੱਛਿਆ ਕਿ ਪਠਾਨਕੋਟ ਵਿੱਚ ਕਿੰਨੇ ਗਰੁੱਪ ਹਨ। ਪਠਾਨਕੋਟ ਵਿੱਚ ਜਿਹੜੇ ਐਕਸਾਈਜ਼ ਸਰਕਲ ਨੇ ਉਹ ਪੰਜ ਨੇ, ਜਿਹਦੇ ਵਿੱਚ ਇੱਕ ਦਾ ਨਾਂ ਹੈਗਾ ਹੈ ਮਮੂਨ ਕੈਂਟ, ਦੂਸਰੇ ਦਾ ਹੈਗਾ ਜੁਗਿਆਲ, ਤੀਸਰਾ ਹੈਗਾ ਆ ਬੱਸ ਸਟੈਂਡ ਗਰੁੱਪ, ਚੌਥਾ ਹੈਗਾ ਸਰਨਾ ਗਰੁੱਪ ਤੇ ਪੰਜਵਾਂ ਹੈਗਾ ਪਰਮਾਨੰਦ ਗਰੁੱਪ। ਇਹਨਾਂ ਪੰਜਾਂ ਗਰੁੱਪਾਂ ਵਿੱਚੋਂ ਸਾਡੇ ਕੋਲੋਂ ਚਾਰ ਗਰੁੱਪ ਆਏ ਹਨ, ਮਮੂਨ ਕੈਂਟ, ਕ੍ਰਮਵਾਰ ਜੁਗਿਆਲ, ਉਸ ਦੇ ਨਾਲ ਬੱਸ ਸਟੈਂਡ ਤੇ ਚੌਥਾ ਆ ਗਿਆ ਸਾਡੇ ਕੋਲ ਪਰਮਾਨੰਦ। ਇੱਕ ਗਰੁੱਪ ਜਿਹੜਾ ਸਰਨਾ ਹੈ, ਉਹ ਸਾਡੇ ਤੋਂ ਬਾਹਰ ਹੈ। ਪੰਜਾਂ ਵਿੱਚੋਂ ਚਾਰ ਗਰੁੱਪ ਸਾਨੂੰ ਜਿਹੜਾ ਅਸੀਂ ਹਾਸਲ ਕਰਨ ਵਿੱਚ ਸਕਸੈਸ ਹੋਏ ਹਾਂ। ਤੇ ਇਹ ਜਿਹੜਾ ਅਸੀਂ ਨਵਾਂ ਕੰਮ ਸ਼ੁਰੂ ਕੀਤਾ, ਇਹ ਸਾਡੀ ਫਰਮ ਦਾ ਨਾਂ ਹੈ ਪਠਾਨਕੋਟ ਟਾਊਨ, ਇਹਦਾ ਅਸੀਂ ਨਾਂ ਰੱਖਿਆ, ਨਾਂ ਵੀ ਅੱਛਾ ਹੈ, ਸਾਡੇ ਸ਼ਹਿਰ ਨੂੰ ਰਿਪਰੈਜ਼ੈਂਟ ਕਰਦਾ ਹੈ। ਧੰਨਵਾਦ ਜੀ।